ਸਮਰਾਲਾ ਦੇ ਰੋਪੜ ਰੋਡ ਨਹਿਰ ਤੇ ਉਸ ਵੇਲੇ ਮਾਹੌਲ ਚੀਕਾਂ ਦੇ ਵਿੱਚ ਬਦਲ ਗਿਆ ਜਦੋਂ ਇੱਥੇ ਇੱਕ ਬਲੈਰੋ ਪਿਕਅਪ ਗੱਡੀ ਸਵਾਰੀਆਂ ਨਾਲ ਭਰੀ ਹੋਈ ਨਹਿਰ ਦੇ ਵਿੱਚ ਜਾ ਡਿੱਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕ੍ਰੇਨ ਦੀ ਮਦਦ ਦੇ ਨਾਲ ਨਹਿਰ ਦੇ ਵਿੱਚੋਂ ਪਿਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ, ਜਿਹਦੇ ਕਿ ਪਰਖੱਚੇ ਉੱਡੇ ਹੋਏ ਨੇ ਤੇ ਜ਼ਖਮੀ ਸੜਕ ਤੇ ਪਏ ਹੋਏ ਹਾਏ ਹਾਏ ਕਰ ਰਹੇ ਨੇ, ਜਿਨ੍ਹਾਂ ਨੂੰ ਐਂਬੂਲੈਂਸ ਨੂੰ ਬੁਲਾ ਕੇ ਹਸਪਤਾਲਾਂ ਦੇ ਵਿੱਚ ਫਟਾਫਟ ਰੈਫਰ ਕੀਤਾ ਜਾ ਰਿਹਾ। ਮਿਲੀ ਜਾਣਕਾਰੀ ਮੁਤਾਬਿਕ ਹਲਕਾ ਪਾਇਲ ਦੇ ਪਿੰਡ ਨਿਆਪੁਰ ਤੋਂ 15 ਤੋਂ 16 ਨਿਵਾਸੀ ਨਵੀਂ ਬਲੈਰੋ ਦੇ ਵਿੱਚ ਸਵਾਰ ਹੋ ਕੇ ਬਾਬਾ ਵਡਭਾਗ ਸਿੰਘ ਜੀ ਦੇ ਮੱਥਾ ਟੇਕਣ ਗਏ ਸੀ ਤੇ ਜਦੋਂ ਵਾਪਸੀ ਵੇਲੇ ਘਰ ਆ ਰਹੇ ਸੀ ਤਾਂ ਸਮਰਾਲੇ ਦੇ ਕੋਲ ਰੋਪੜ ਰੋਡ ਨਹਿਰ ਦੇ ਪਿੰਡ ਪਵਾਤ ਦੇ ਪੁਲ ਦੇ ਕੋਲ ਪੁੱਜੇ ਤਾਂ ਪੀੜਤ ਵਿਅਕਤੀ ਮੁਤਾਬਿਕ ਗੱਡੀ ਅੱਗੇ ਮੋਟਰਸਾਈਕਲ ਆ ਗਿਆ ਸੀ, ਜਿਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਗੱਡੀ ਚਾਲਕ ਗੱਡੀ ਦਾ ਸੰਤੁਲਨ ਖੋ ਬੈਠਾ ਤੇ ਉਹ ਨਹਿਰ ਦੇ ਵਿੱਚ ਜਾ ਡਿੱਗੀ।
ਹਾਂ ਵੀਰ ਜੀ, ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਉਰੇ ਅਸੀਂ ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ, ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨਹੀਂ ਕੌਣ ਸੀ ਕੌਣ ਨਹੀਂ। ਉਹਨੂੰ ਬਚਾਉਂਦੇ ਬਚਾਉਂਦੇ ਨੂੰ ਗੱਡੀ ਇੱਕ ਸਾਈਡ ਲੱਗ ਗਈ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ 14-15 ਦੇ ਕਰੀਬ ਨੇ, ਜਿਹਦੇ ਚੋਂ ਸਾਨੂੰ ਦੋ ਤਿੰਨ ਬੱਚੇ ਨਹੀਂ ਮਿਲ ਰਹੇ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਜੀ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ ਪ੍ਰਭਾਗ ਸਿੰਘ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ।
ਦੱਸ ਦਈਏ ਕਿ ਇਸ ਗੱਡੀ ਦੇ ਵਿੱਚ 15 ਤੋਂ 16 ਸਵਾਰੀਆਂ ਸਵਾਰ ਸੀ। ਇਸ ਘਟਨਾ ਦੇ ਵਿੱਚ ਦੋ ਬੱਚੇ ਮੌਕੇ ਤੇ ਹੀ ਨਹਿਰ ਦੇ ਵਿੱਚ ਰੁੜ ਗਏ ਅਤੇ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਔਰਤ ਦੀ ਸ਼੍ਰੀ ਚਮਕੌਰ ਸਾਹਿਬ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਹੈ। ਘਟਨਾ ਦੀ ਸੂਚਨਾ ਪ੍ਰਸ਼ਾਸਨ ਨੂੰ ਮਿਲਣ ਤੇ ਪੁਲਿਸ ਪ੍ਰਸ਼ਾਸਨ ਰਾਹਤ ਕਾਰਜ ਦੇ ਵਿੱਚ ਜੁਟ ਗਿਆ। ਘਟਨਾ ਦਾ ਪਤਾ ਚੱਲਦੇ ਦੂਜੇ ਪਾਸੇ ਪੀੜਤ ਪਰਿਵਾਰਾਂ ਦੇ ਰਿਸ਼ਤੇਦਾਰ ਮੌਕੇ ਤੇ ਪਹੁੰਚਣੇ ਸ਼ੁਰੂ ਹੋ ਗਏ।
ਸਰ, ਕਿਵੇਂ ਹੋਇਆ ਜੀ ਹਾਦਸਾ ਇਹ?
ਸਰ, ਮੱਥਾ ਟੇਕ ਕੇ ਆ ਰਹੇ ਸੀਗੇ 5:30 ਵਜੇ। ਸਾਨੂੰ ਮੈਂ ਫੋਨ ਕਰਿਆ, ਮਹਾਂ ਬੀਬੀ ਵੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ਼੍ਰੀ ਚੰਦ ਦੇ ਆ ਗਏ। ਮੈਂ ਕਿਹਾ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਠੀਕ ਆ, ਸੁੱਖ ਸਾਂਦ ਆ ਵੀ ਸੁੱਖ ਬਾਬਾ ਆਰਾਮ ਨਾਲ ਆਇਓ। ਵੀਰੇ, ਉਦੋਂ ਬਾਅਦ ਗੱਲ ਨਹੀਂ ਕੋਈ ਹੋਈ। ਉਹ ਤੋਂ ਬਾਅਦ ਆਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਆਹ ਕੁਝ ਵਾਪਰ ਗਿਆ।
ਕਿੰਨੀਆਂ ਸਵਾਰੀਆਂ ਕਿੰਨੀਆਂ ਸੀਗੀਆਂ ਜੀ?
ਮੈਂ 14-15 ਸਵਾਰੀਆਂ ਦੇ ਆ, ਘਰ ਦੇ।
ਤੇ ਸਰ, ਕਿੰਨਿਆਂ ਦੀ ਡੈਥ ਹੋ ਗਈ ਜੀ?
ਪਤਾ ਮੈਨੂੰ ਸਰ, ਤਾਂ ਜਾ ਕੇ ਦੇਖਣਾ। ਦੋਏ ਭਾਈ ਆਏ ਆ ਹੁਣ ਇੱਥੇ।
ਕਿਹੜੇ ਪਿੰਡ ਤੋਂ ਆਈ ਗੱਡੀ?
ਨਿਜ਼ਾਮਪੁਰ ਪਿੰਡ ਤੋਂ ਆਏ।
ਖੈਰ, ਦੇਖਿਆ ਜਾਵੇ ਤਾਂ ਇਹ ਹਾਦਸਾ ਬਹੁਤ ਹੀ ਭਿਆਨਕ ਹੈ, ਕਿਉਂਕਿ ਇਸ ਦੇ ਵਿੱਚ 4 ਜਣਿਆਂ ਦੀ ਮੌਤ ਹੋ ਗਈ ਹੈ ਅਤੇ ਇਸ ਦੇ ਵਿੱਚ ਜਾਨੀ ਦੇ ਨਾਲ ਨਾਲ ਮਾਲੀ ਨੁਕਸਾਨ ਵੀ ਕਾਫੀ ਹੋਇਆ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।